ਜੀ ਅਸੀਂ ਕਰ ਸਕਦੇ ਕਾ ਹਾਂ ਇਹ ਤਾਂ ਅਪਲੋਡ ਕਰਕੇ ਤੂੰ ਤਾਂ ਕਾ ਧਿਆਨ ਰੱਖਣਾ ਕਿਸੇ ਚੀਜ਼ ਦੀ ਲੋੜ ਹੈ ਕਰਿਆ ਜੀ ਠੀਕ ਹੈ ਪਤਾ ਨਾ ਕਰਦਾ ਠੀਕ ਹੈ ਰਵਿੰਦਰ ਜੀ ਪਰਿਵਾਰ ਤੇ ਚ ਨਾ ਕਮਾਨ ਵਾਲਾ ਕੋਈ ਨਹੀਂ ਜੀ ਕੋਈ ਨੌਕਰੀ ਲਵਾਇਆ ਜਾਵੇ 아이 ਨੌਕਰੀ ਲਵਾਇਆ ਜਾਵੇ ਇਹੋ ਹੀ ਬੇਨਤੀ ਹੈਗੀ ਹੈ ਇਹ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਪੜੀ ਲਿਖੀ ਕੁੜੀ ਐ ਬੀਏ ਕਰਦੀ ਪਈ ਇਹਨੂੰ ਜ਼ਰੂਰ ਨੌਕਰੀ ਮਿਲਣੀ ਚਾਹੀਦੀ ਐ ਤੇ ਸਰਕਾਰੀ ਨੀਵੇਂ ਲੋ ਪ੍ਰਾਈਵੇਟ ਨੌਕਰੀ ਮੈਦੂਗਾ ਪੜਾਊਗਾ ਵੀ ਨੌਕਰੀਆਂ ਵਿੱਚ ਠੀਕ ਐ ਤੇ ਇਹਨਾਂ ਬੱਚਿਆਂ ਦਾ ਵੀ ਧਿਆਨ ਰੱਖਣਾ ਠੀਕ ਐ ਮੇਰਾ ਨਾਮ ਮੀਤਾ ਅੱਜ ਜਿਹੜੇ ਮੁਰੇ ਦੀ ਅੱਥੀ ਹੋਈ ਐ ਇਹਦਾ ਤੁਸੀਂ ਤੁਹਾਡੇ ਸਵਾਗਤ ਕਰਉ ਸਾਡੇ ਪਰਿਵਾਰ ਸਾਡੇ ਮਾਂ ਪਿਓ ਤੇ ਇੱਕ ਕੁੜੀ ਆ ਕੋਈ ਕਮਾਣ ਵਾਲਾ ਨਹੀਂ ਹੈਗਾ ਸਾਡਾ ਸਾਡਾ ਕੋਈ ਸਹਾਰਾ ਨਹੀਂ ਹੈਗਾ ਸਾਡੇ ਮਾਂ ਪੇ ਮੇਰੇ ਡੈਡੀ ਠੀਕ ਨਹੀਂ ਰਹਿੰਦਾ ਦਵਾਈ ਦਾ ਪੱਕਾ ਕੋਈ ਕੁੜੀ ਲੈ ਦੇ ਕੋਈ ਅੱਛਾ ਹੁਣ ਬਾਅਦ ਚ ਕੌਣ ਪੁੱਛੂਗਾ ਇਹਨਾਂ ਨੂੰ ਅੱਗੇ ਸਾਡਾ ਭਰਾ ਸਾਂਭੀ ਫਿਰਦਾ ਸੀ ਕਿੰਨੇ ਵੇਲੇ ਕਰਾਉਗੇ ਅਸੀਂ ਪੰਜ ਭੈਣਾਂ ਇੱਕ ਸਾਡਾ ਭਰਾ ਉਸ ਤੋਂ ਬਾਅਦ ਕੋਈ ਸਹਾਰਾ ਨਹੀਂ ਹੈਗਾ ਸਾਡਾ ਸਾਡੇ ਮਾਪਿਆਂ ਨੂੰ ਕੋਈ ਪੁੱਛਣ ਵਾਲਾ ਨਹੀਂ ਕੋਈ ਵੇਖਣ ਵਾਲਾ ਨਹੀਂ ਡੈਡੀ ਮੇਰਾ ਬਿਮਾਰ ਹੈ ਤਾਂ ਕਿੱਥੋਂ ਇਸ ਦਵਾਈ ਦਾ ਪੱਲਾ ਕੋਈ ਲੈਗਾ ਨਾ ਕੋਹਦੀ ਫੈਕਟਰੀ ਲੇਬਰ ਨਾਲ ਸਾਰਾ ਘਰ ਚੱਲਦਾ ਸੀਗਾ ਹਾਂਜੀ ਦਿਹਾੜੀ ਲਿਆ ਦੱਸੋ ਇਹ ਕਰ ਦੱਸ ਉਹ ਜਿਹੜੇ ਆਗਲਾ ਆਏ ਸੀਗੇ ਉਹਨਾਂ ਨੇ ਕੀ ਤੁਹਾਨੂੰ ਰਸਕੀ ਦਿੱਤੀ ਆ ਜੀ एक लाख रुपये बस देख गए चेक देख गए उस तो बाद कुछ मां प्यो का बच्चे, दी भी बच्चे भी की पढ़ाई मतलब निकली जाए बच्चे का भी मतलब की सहारा बन जाए कोई बचे नाम जि मतलब की कोई पैसा मिल जाए बच्चे भी बन जाए तो साडे मां प्यो की रोटी बनया रहे ਮਸਕਾਨ ਬੁਢੀ ਜੀ ਦੇ ਤੋਂ ਹੋਈ ਹੈ ਕਿ ਤੁਹਾਡੇ ਲੱਗਦੇ ਸੀ ਕਿ ਤੇ ਪਰਿਵਾਰ ਵਿੱਚ ਕੌਣ ਹੈ ਪਰਿਵਾਰ ਮੇਰੇ ਪਾਪਾ ਸੀ ਤੇ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ ਸਾਡਾ ਹਾਂਜੀ ਹੋਰ ਕੌਣ ਕਰੋ ਹੋਰ ਕੋਈ ਨਹੀਂ ਹੈਗਾ ਸਿਰਫ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਤਾਂ ਬਹੁਤ ਮਾੜੇ ਸਾਡੇ ਸਿਰ ਤੇ ਸਿਰਫ ਮੇਰਾ ਦਾਦੂ ਹੈ ਉਹ ਅਸੀਂ ਆਪਾ ਹੀ ਬਸ ਹਾਂਜੀ ਤੁਕ ਮਾਉਣ ਵਾਲਾ ਹੋਰ ਕੋਈ ਨਹੀਂ ਨਹੀਂ ਸੀ ਤਾਂ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਘਰ ਦਾ ਗੁਜ਼ਾਰਾ ਧਰਨੀ ਚੱਲ ਸਕਦਾ ਹਾਂਜੀ ਮਾਤਾ ਜੀ ਕੀ ਕਿੰਨੇ ਭੈਣ ਭਰਾ ਸੀਗੇ ਬੱਚੇ ਦੇ ਔਰ ਕੀ ਪੰਜ ਬੁੱਡੀਆਂ ਸੀ ਗੁੱਡੀਆਂ ਤੋਂ ਛੋਟਾ ਕਾਕਾ ਸੀ ਛੀ ਵੀ ਮੇਰੀ ਪੋਤੀ ਸੀ ਮੇਰਾ ਬੇਟਾ ਕਮਾ ਕੇ ਲਿਉਂਦਾ ਸੀ ਥੋੜਾ ਲਿਉਂਦਾ ਸੀ ਜਾਂਦਾ ਗੁਜ਼ਾਰਾ ਕਰੀਦਾ ਸੀ ਮੇਰਾ ਬੇਟਾ ਸਾਰਾ ਦਿਨ ਕੰਮ ਕਰਦਾ ਖਪ ਜਾਂਦਾ ਸੀ ਕੰਮ ਕਰਨ ਵਾਸਤੇ ਬੱਚੇ ਗਏ ਸੀ ਤੇ ਰਾਜ ਚ ਸਾਡਾ ਆ ਕੰਮ ਬਣ ਗਿਆ ਤੇ ਸਾਥੋ ਸ਼ਿਆ ਨਹੀਂ ਜਾਂਦਾ ਸਾਡੀਆਂ ਬੱਚਿਆਂ ਦੀ ਮੌਤ ਦਾ ਤੇ ਇਹੋ ਮੇਰਾ ਬੱਚਾ ਸੀ ਹੋਰ ਕੋਈ ਮੇਰਾ ਬੱਚਾ ਨਹੀਂ ਸੀ ਕੰਮ ਕਰਨ ਜੋਗੇ ਨਾ ਹੀ ਤੁਰਨ ਜਾਂ ਸਾਥ ਬੈਠਾ ਸੁੱਟਿਆ ਹੀ ਨਹੀਂ ਜਾਂਦਾ ਸਾਨੂੰ ਮਾਰ ਕੇ ਸੁੱਟ ਗਿਆ ਤੇ ਸਾਡੇ ਵਾਸਤੇ ਕੋਈ ਸਹਾਰਾ ਨਹੀਂ ਹੈਗਾ ਬਿਲਕੁਲ ਨਹੀਂ ਸਹਾਰਾ ਹੈਗਾ ਅਸੀਂ ਨਾ ਕੰਮ ਕਰਨ ਜੋਗੇ ਤੇ ਸਾਨੂੰ ਆਵਲਾ ਸਿੰਘ ਦੇ ਗਿਆ ਹੈ 1 ਲੱਖ ਰੁਪਏ ਦਾ ਚੈੱਕ ਤੇ ਸਾਨੂੰ ਬਾਦ ਚੜ ਕੇ ਸਾਡੀ ਮਦਦ ਕੀ ਕੀਤੀ ਜਾਵੇ ਗਰੀਬਾਂ ਨਹੀਂ ਅਸੀਂ ਮਾਰੇ ਗਏ ਥਾਂ ਤੇ ਸਾਹੀ ਤਾਂ ਸਾਨੂੰ ਕੋ ਬੱਚੇ ਤਾਂ ਲੱਭਣੇ ਨਹੀਂ ਤੇ ਇੰਨਾ ਸਾਡੀ ਵੀ ਜਿਹੜਾ ਜਿਹੜੀ ਜਾਨ ਹੈਗੀ ਜ਼ਿੰਦਗੀ ਉਹ ਸੌਖੀ ਲੰਘ ਜਾਵੇ ਅੱਗੇ ਬੱਚਿਆਂ ਦੀ ਅੱਗੇ ਸੌਖੀ ਜ਼ਿੰਦਗੀ ਲੰਘ ਜਾਵੇ ਤੇ ਸਾਡਾ ਗੁਜ਼ਾਰਾ ਹੁੰਦਾ ਰਹੇ ਤੇ ਸਾਹੀ ਕਿਰਾਏ ਤੇ ਬੈਠੇ ਸਾਡੇ ਕੋਲ ਥਾਂ ਵੀ ਜੀ ਕੋਈ ਨਹੀਂ ਜੀ ਤੇ ਸਾਡੀ ਵਾਟ ਚੜ ਕੇ ਕਿਸ ਮਰਤ ਕੀਤੀ ਜਾਵੇ ਜੋ ਵੀ ਕਰੇਗੀ ਸਰਕਾਰ ਸੱਚ ਬਚਨੇ ਉਹ ਨਾ ਤਾਂ ਮੁਰਨਾ ਨਹੀਂਗਾ ਜੀ ਉਹਨਾਂ ਨਹੀਂ ਮੁਰਨਾ ਭਾਵੇਂ ਕਿੰਨਾ ਮਰਜੀ ਸਾਨੂੰ ਮਿਲ ਜੇ ਪੈਸਾ ਸਿਰਫ ਸਾਡਾ ਚੰਗਾ ਗੁਜ਼ਾਰਾ ਹੋਈ ਜਾਵੇ ਇਹੀ ਰੋਟੀ ਖਾ ਲਗੇ ਬੱਚੇ ਪੜ ਲੈਣ ਬੱਚਿਆਂ ਦਾ ਗੁਜ਼ਾਰਾ ਚੰਗਾ ਹੋ ਜਾਏ ਕਿਉਂ ਸਾਡਾ ਵਡੇਰਾ ਸ਼ਰੀਰ ਸਾਡਾ ਕੀ ਪਤਾ ਪੱਕੇ ਪਾਣ ਦਾ ਅਸੀਂ ਕਦੋਂ ਟੁਰ ਜਾਣਾ ਤੇਗਾ ਬੱਚੇ ਤਾਂ ਸਭ ਰਹਿਣਗੇ ਨਾ ਅਸੀਂ ਫਿਰ ਕੀ ਸਾਡਾ ਬੱਚਾ ਮਗਰੋਂ ਕਰੇਗਾ ਦਾ ਸਾਰਾ ਹੀ ਕੋਣੀਗਾ ਇਹ ਬੱਚੇ ਦਾ ਸਾਰਾ ਕੋਣੀਗਾ ਪੰਜ ਗੁੱਡੀਆਂ ਆਪੋ ਆਦੇ ਪਰਿਵਾਰ ਨੂੰ ਸਾਂਭਣੀਆਂ ਕਿ ਇਹ ਬੱਚੇ ਨੂੰ ਸਾਂਭਣਗੀਆਂ ਆਪਦੇ ਬੱਚੇ ਉਹਨਾਂ ਦੇ ਵੀ ਜਵਾਨ ਨੇ ਆਪਦੇ ਘਰਾਂ ਵਾਲੀਆਂ ਨੇ ਤੇ ਅਸੀਂ ਕਿੱਥੋਂ ਗੁਜ਼ਾਰਾ ਕਰਾਂਗੇ ਕੀ ਵਿਚਾਰਾ ਬੱਚਾ ਕੀ ਕਰੇਗਾ ਜੀ ਨਾਮ ਕੀ ਪੁੱਤਰ ਮੇਰਾ ਨਾਰਚਪਾਲ ਕੋਰੇ ਜੀ ਹਾਂਜੀ ਮੁੰਡੇ ਦਾ ਕੀ ਨਾਮ ਸੀ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਤੇ ਬੜੀ ਦੁਖਦ ਘਟਨਾ ਹੋਈ ਜਿਹਦੇ ਵਿੱਚ ਸਾਡੇ ਗਰੂਰ ਸਹਾਇ ਦੇ 12 ਸਾਡੇ ਬੱਚੇ ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋ ਗਈ ਉੱਥੇ ਮੌਕੇ ਤੇ ਔਰ 8-9 ਜਿਹੜੇ ਆ ਉੱਥੇ ਜ਼ਖਮੀ ਪਏ ਆ ਮੈਂ ਅਸੀਂ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਉਹਨਾਂ ਨੂੰ ਆਪਦੇ ਚਰਨਾਂ 'ਚ ਸਥਾਨ ਦਿਨ ਔਰ ਪ੍ਰਮਾਤਮਾ ਸਾਰਾ ਪਰਿਵਾਰ ਸਾਰਾ ਸਾਰੀਆਂ ਬਰਾਦਰੀਆਂ ਨੂੰ ਉਪਹਾਨਾ ਮੰਨਣ ਦਾ ਬਲ ਬਖਸ਼ਾ ਅਸੀਂ ਸਾਰੇ ਉਹਨਾਂ ਦੇ ਨਾਲ ਇਸ ਦੁਖਦ ਘਟਨਾ ਦੇ ਵਿੱਚ ਸਾਰੇ ਅਸੀਂ ਉਹਨਾਂ ਦੇ ਨਾਲ ਖੜੇ ਆਂ ਔਰ ਮੈਂ ਆਪਦੇ ਵੱਲੋਂ ਹਰ ਇੱਕ ਪਰਿਵਾਰ ਨੂੰ ਲੱਖ ਲੱਖ ਰੁਪਇਆ ਅੱਜ ਦੇ ਕੇ ਜਾ ਰਿਹਾ ਇੱਥੇ ਔਰ ਮੈਂ ਸਾਰੇ ਸਮਾਜ ਸੇਵੀਆਂ ਨੂੰ ਇਹ ਬੇਨਤੀ ਕਰਦਾ ਆਂ ਕਿ ਇਹਨਾਂ ਦੀ ਸਾਡੇ ਦੁਖਦ ਜਿਹੜਾ ਇੱਕ ਮਾਹੌਲ ਹੈ ਆਕੇ ਵੇਖਣ ਤੇ ਇਹਨਾਂ ਦੀ ਮਦਦ ਕਰਦੇ ਜਖਮੀਆਂ ਲਈ ਜਿਹੜੇ ਜ਼ਖਮੀਆਂ ਉਹਨਾਂ ਲਈ ਕੀਤਾ ਜਾਦਾ ਬਿਲਕੁਲ ਜ਼ਖਮੀਆਂ ਦੇ ਲਈ ਅਸੀਂ ਇੱਥੇ ਕਮੇਟੀ ਬਣਾਈ ਹੈ ਅਸੀਂ ਉਹਨਾਂ ਨੂੰ ਜਿੰਨਾ ਉਹਨਾਂ ਦਾ ਇਲਾਜ ਹੈ ਜੋ ਅਸੀਂ ਕਰ ਸਕਦੇ ਉਹਨਾਂ ਦੀ ਸੇਵਾ ਕਰਦੇ ਜਿਹੜੇ ਬੱਚੇ ਪੜਾਈ ਤੋਂ ਸਖਣੇ ਔਰ ਜਿੰਨੀਆਂ ਬੇਟੀਆਂ ਜਿਵੇਂ ਇੱਕ ਦੀਆਂ ਪੰਜ ਬੇਟੀਆਂ ਦੋ ਬੇਟੀਆਂ ਅਸੀਂ ਸਾਰਿਆਂ ਨੂੰ ساری ਜ਼ਿੰਦਗੀ ਜਦੋਂ ਤੱਕ ਉਹ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ ਉਹਨਾਂ ਨੂੰ ਵਧੀਆ এডਿਕੇਸ਼ਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਅਸੀਂ ਕਰਾਵਾਂਗੇ ਇਹ ਅਸੀਂ ਇਹ ਫੈਸਲਾ ਕੀਤਾ ਆਮਲਾ ਸਾਹਿਬ ਜਿਵੇਂ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜੋ ਮ੍ਰਿਤਕ ਨੇ ਉਹਨਾਂ ਨੂੰ 2 ਲੱਖ ਦੇਵਾਂਗੇ ਜ਼ਖਮੀਆਂ ਨੂੰ 50 ਹਜ਼ਾਰ ਕੀ ਅਮਾਉਂਟ ਥੋੜੀ ਹੈ ਕਿ ਬਹੁਤ ਜ਼ਿਆਦਾ ਪੰਜਾਬ ਵੱਲੋਂ ਦੇਖੋ ਬਹੁਤ ਘੱਟ ਅਮਾਉਂਟ ਹੈ ਅਸੀਂ ਕਹਿੰਨੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਘੱਟੋ ਘੱਟ 10 ਲੱਖ ਰੁਪਇਆ ਹਰ ਇੱਕ ਪਰਿਵਾਰ ਨੂੰ ਤੇ ਇੱਥੇ ਕਮੇਟੀ ਦੀ ਜਗ੍ਹਾ ਬਹੁਤ ਪਈ ਹੈ ਉਹਨਾਂ ਨੂੰ ਆਪਦੀ ਛੱਤ ਬਣਾਣ ਲਈ ਥੋੜੀ ਥੋੜੀ ਜਗ੍ਹਾ ਦੇਣ ਤਾਂ ਜੋ ਇੱਕ ਇੱਕ ਮਹੱਲੇ ਦੇ ਨਾਲ ਬਣਾ ਕੇ ਸਾਰੇ ਇੱਕ ਦੂਜੇ ਦਾ ਦੁੱਖ ਵੰਡਾ ਕੇ ਆਪਣੀ ਜ਼ਿੰਦਗੀ ਕੱਟ ਸਕਣ। ਅੰਮ੍ਰਿਤਸਰ ਸਭ ਕੁਝ ਪਰਿਵਾਰ ਜ਼ਖਮੀ ਨੇ ਜਿਹੜੇ ਉਹ ਕੁਝ ਪ੍ਰਾਈਵੇਟ ਹਸਪਤਾਲਾਂ ਚ ਵੀ ਪਏ ਨੇ। ਤੁਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਜੀ? ਬਿਲਕੁਲ ਸੰਪਰਕ ਕੀਤਾ ਸੀ ਇਲਾਜ ਵੀ ਕਰਾ ਰਹੇ ਆਂ ਔਰ ਇਲਾਜ ਵੀ ਕਰਾਵਾਂਗੇ। ਅਜੇ ਇੱਕ ਸਰਕਾਰੀ ਹਸਪਤਲ ਗੁਰੂ ਸਾਹਿਬ ਦਾ 12 ਦੇ ਵਿੱਚੋਂ 11 ਡਾਕਟਰ ਹੀ ਨਹੀਂ ਹੈਗੇ ਕੀ ਹਾਲਾਤ ਮੰਦੇ ਹੈਗੇ ਉਹ ਦੇਖੋ ਨਾ ਇੱਥੇ ਡਾਕਟਰ ਹੈ ਕੋਈ ਔਰ ਮੈਨੂੰ ਜੋ ਦੁੱਖ ਸਭ ਤੋਂ ਵੱਡੀ ਗੱਲ ਜਿਹੜੀ ਮਨ ਨੂੰ ਦੁੱਖ ਕਰਨ ਵਾਲੀ ਹੈ ਮਨ ਰੋਇਆ ਮੈਂ ਵੀਡੀਓ ਦੇਖੀਆ ਮੈਂ ਆਊਟ ਆਫ ਸਟੇਸ਼ਨ ਸੀਗਾ ਉੱਥੇ ਸੁਨੀਲ ਕਮੋਜ ਨੇ ਮੈਨੂੰ ਵੀਡੀਓ ਕਾਲ ਕੀਤੀ ਉਹਦੇ ਵਿੱਚ ਮੈਂ ਦੇਖਿਆ ਕਿ ਉੱਥੇ ਨੌਜਵਾਨ ਤੜਪਦੇ ਪਏ ਐ ਕੋਈ ਡਾਕਟਰ ਨਹੀਂ ਕੋਈ ਕੁਝ ਨਹੀਂ ਔਰ ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਕੋਈ ਡਾਕਟਰ ਨਹੀਂ ਸੀਗਾ ਉੱਥੇ ਮੈਂ ਧੰਨਵਾਦ ਕਰਦਾ ਜਲਾਲਾਬਾਦ ਦੇ ਪ੍ਰਾਈਵੇਟ ਹਸਪੀਟਲ ਦੇ ਡਾਕਟਰਾਂ ਦਾ ਜਿਹੜੇ ਸਾਰੇ ਉੱਥੇ ਪਹੁੰਚੇ ਆਪਣੀਆਂ ਟੀਮਾਂ ਲੈ ਕੇ ਉਹ ਜਿਨ੍ਹਾਂ ਨੇ ਮਾੜਾ ਮੋਟਾ ਜੋ ਇਲਾਜ ਕਰ ਸਕਦੇ ਸੀ ਕੀਤਾ ਜਲਾ ਗੋਲੂਕੇ ਦੇ ਮੋਨਕੇ ਦੇ ਜਿਹੜੀ ਆਮ ਪਬਲਿਕਾ ਉਹਨਾਂ ਨੇ ਆਪਣੀਆਂ ਦੁਕਾਨਾਂ ਛੱਡ ਕੇ ਭੱਜ ਕੇ ਸਾਰੇ ਜਿਹੜੇ ਐਕਸੀਡੈਂਟ ਹੋਏ ਆ ਜਿੰਨੇ ਜ਼ਖਮੀ ਸੀ ਸਾਰਿਆਂ ਨੂੰ ਹਸਪੀਟਲ ਪਹੁੰਚਾਇਆ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਪਰ ਆ ਦੁੱਖ ਦੀ ਘੜੀ ਹੈ ਸਾਰਿਆਂ ਨੂੰ ਪਰਿਵਾਰ ਦੇ ਦਾ ਸਾਥ ਦੇਣਾ ਚਾਹੀਦਾ ਹੈ ਪਰਿਵਾਰ ਨਾਲ ਰਹਿਣਾ ਚਾਹੀਦਾ ਕਿਉਂਕਿ ਦਿਨ ਪੱਤ ਦਿਨ ਜਿਵੇਂ ਜਿਵੇਂ ਬੀਤਦੇ ਜਾਂਦੇ ਆ ਸਰਕਾਰ ਵੀ ਭੁੱਲ ਜਾਂਦੀ ਹੈ ਤੇ ਅਸੀਂ ਵੀ ਭੁੱਲ ਜਾਂਦੇ ਆ ਇਹ ਗੱਲ ਜਿਹੜੇ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ ਆ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰੀਂਦਾ ਪਰਿਵਾਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ ਕਿਸੇ ਦੇ ਮਾਪੇ ਦੀਆਂ ਅੱਖਾਂ ਹੈ ਨਹੀਂ ਪੰਜ ਪੰਜ ਬੇਟੀਆਂ ਜਿਨ੍ਹਾਂ ਦੇ ਕੋਲ ਮੈਂ ਸਮਝਦਾ ਕਿ ਉਹਨਾਂ ਕੋਲ ਛੱਤ ਵੀ ਨਹੀਂ ਹੈਗੀ ਆਪਦੀ ਉਹ ਪੜਾਣ ਤਾਂ ਬਹੁਤ ਦੂਰ ਦੀ ਗੱਲ ਆ ਔਰ ਸਾਰੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੋਈ 22 ਸਾਲ ਦਾ ਸੀ ਕੋਈ 25 ਸਾਲ ਦਾ ਸੀ ਕੋਈ 30 ਸਾਲ ਦਾ ਸੀ ਉਹਨਾਂ ਨੇ ਜ਼ਿੰਦਗੀ ਚ ਕਦੀ ਖੇਡ ਕਿ ਨਹੀਂ ਵੇਖਿਆ ਉਹਨਾਂ ਨੇ ਕਦੀ ਗਰਾਊਂਡ ਦੇ ਵਿੱਚ ਜਾ ਕੇ ਜਾਂ ਪੜ੍ਹਾਈ ਦੇ ਕਿਤਾਬਾਂ ਖੋਲ ਕੇ ਨਹੀਂ ਵੇਖਿਆ ਉਹਨਾਂ ਨੇ ਜਦੋਂ ਦੇ ਜੰਮਿਆ ਆ ਆਪਦਾ ਪਰਿਵਾਰ ਪਾਲਣ ਪਾਲਣ ਦੇ ਲਈ ਉਹਨਾਂ ਨੇ ਸਟਰਗਲ ਕੀਤਾ ਮਿਹਨਤ ਕੀਤੀ ਮਜ਼ਦੂਰੀ ਕੀਤੀ ਤੇ ਉਹੀ ਕਰਨ ਜਾ ਰਹੇ ਸੀ ਅਬਲਾ ਜੀ ਤੇ ਉਹਨਾਂ ਦੇ ਫਾਦਰ ਸਾਹਿਬ ਦੇ ਬੜੇ ਆਸਾਨ ਰਏ ਇੰਨਾ ਪਰਿਵਾਰਾਂ ਦੇ ਉੱਪਰ ਜੀ ਅੱਜ ਤੁਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਪਹੁੰਚੇ ਹੋ ਬਿਲਕੁਲ ਮੈਂ ਉਹੀ ਚਿਹਰੇ ਹੈਗੇ ਸਾਰੇ ਮੈਂ ਉਹੀ ਚਿਹਰੇ ਹੈ ਮੈਂ ਮੇਰੇ ਪਿਤਾ ਜੀ ਡਾਕਟਰ ਭਜਨ ਸਿੰਘ ਜੀ ਜਿਨ੍ਹਾਂ ਨੇ ਆ ਵਸਤੀਆਂ ਦੇ ਲਈ ਇਹਨਾਂ ਨੂੰ ਫ੍ਰੀ ਜਗ੍ਹਾ ਦਿੱਤੀਆਂ ਜਿੱਥੇ ਇਹਨਾਂ ਦੇ ਘਰ ਬਣੇ ਹੋਏ ਅੱਜ ਉਹਨਾਂ ਦੀ ਮੈਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਔਰ ਉਹਨਾਂ ਦੇ ਨਕਸ਼ੇ ਕਦਮ ਦੇ ਉਹਨਾਂ ਦੇ ਜਿਹੜੇ ਸੰਦੇਸ਼ ਹੈ ਉਹੀ ਲੈ ਕੇ ਅਸੀਂ ਤਿੰਨੇ ਭਰਾ